ਸਾਡਾ YouTube channel ਦੇਖ ਰਹੇ ਸਾਰਿਆਂ ਨੂੰ ਹੀ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਬਿਲਕੁਲ ਠੀਕ ਹੋਵੋਗੇ ਤੇ ਹਾਜ਼ਰ ਹਾਂ ਤੁਹਾਡੇ ਸਾਹਮਣੇ ਨਵੀਂ ਵੀਡੀਓ ਲੈ ਕੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ ਜੀ ਆਪਣੇ ਪਿੰਡ Asal uttar ਦਾ ਮੇਲਾ ਆ। 1965 ਦੀ ਜੰਗ ਦੇ ਵਿੱਚ ਜਿਨ੍ਹਾਂ ਨੇ ਬਹਾਦਰੀ ਨਾਲ ਲੜਦਿਆਂ ਸ਼ਹੀਦੀ ਪ੍ਰਾਪਤ ਕੀਤੀ ਸੀ, ਉਹਨਾਂ ਦੀ ਯਾਦਗਾਰ ਤੇ ਮੇਲਾ ਮਨਾਇਆ ਜਾ ਰਿਹਾ ਹੈ। ਤੇ ਆਓ ਅੱਜ ਆਪਾਂ ਉੱਥੋਂ ਦੇ ਕਰਦੇ ਹਾਂ ਦਰਸ਼ਨ ਤੇ ਨਾਲ ਹੀ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹਾਂ ਤੇ ਨਾਲ ਤੁਹਾਨੂੰ ਮੇਲਾ ਦਿਖਾਉਣੇ ਆ ਜੀ।
100 ਰੁਪਈਆ ਪੱਕਾ ਕਰਾ ਦੇ ਇੱਧਰ।
ਵਲੌਗ 'ਚ ਸਾਨੂੰ ਵੀ ਲਿਆਂਦਾ।
ਕੀ? ਕੱਦੂ ਕੱਦੂ ਲੱਗਾ ਰਿਹਾ। ਹਾਂ।
ਮਾਰਕੀਟ 'ਚ ਲੱਗਾ ਰਿਹਾ ਵੀ ਇਹਨੂੰ ਫੋਨਾਂ ਦਾ ਬੜਾ ਹਿਸਾਬ ਆ। ਇਹਨੇ ਵੇਖੋ ਕਹਿਣਾ ਤੁਹਾਨੂੰ ਡਿਸਪਲੇ ਨਹੀਂ ਤੇਰਾ।
ਆਹੋ, ਇੱਧਰ ਵੇ ਅੱਖਾਂ ਚੋਂ ਕਿਸੇ ਨਿਕਲ ਹੀ ਆਉਂਦੇ ਆ। ਇਹਦਾ ਕਿੱਥੋਂ ਲਿਆਉਂਦਾ ਆਵੇ? ਤੈਨੂੰ ਆਖਦੇ ਜਿਹੜਾ ਕੰਮ ਨਹੀਂ ਛੱਡਿਆ, ਕੰਮੋਂ ਆਖਦੇ ਕਹਿੰਦਾ ਕੰਮ ਛੱਡਤਾ ਤੂੰ ਇੱਥੋਂ ਰਹਿ ਗਿਆ।
ਦੇਵ ਮਾਨਾ ਏ। ਅਗਮ ਅਗੋਚਰ ਗੁਰੂ ਦਿਖਾਇਆ, ਭੂਲਾ ਮਾਰਗ ਸਤਿਗੁਰ ਪਾਇਆ। ਗੁਰ ਸੇਵਕ ਕੋ ਬਿਗਨਾ ਭਗਤੀ ਹਰ ਪੂਰ ਛਡਾਇਆ ਗਿਆਨਾ ਹੇ। ਗੁਰ ਦ੍ਰਿਸ਼ਟਾਇਆ ਸਭਨੀ ਥਾਈ, ਜਲ ਥਲ ਪੂਰ ਰਿਆ ਗੋਸਾਈ। ਊਚ ਊਨ ਸਭ ਏਕ ਸਮਾਨਾ, ਮਨ ਲਾਗਾ ਸਹਿਜ ਧਿਆਨਾ ਹੇ। ਗੁਰ ਮਿਲਿਐ ਸਭ ਤਿਸਨ ਬੁਝਾਈ, ਗੁਰ ਮਿਲਿਐ ਨਹਿ ਛੋਹੈ ਮਾਈ।
ਪਾਣੀ ਮਾਰ ਲਈ ਥੋੜਾ ਛੱਡੇ।
ਲਾਓ ਥੋੜਾ ਗਲਾਸ ਲੈ ਆ। ਗਲਾ ਲੈ।
ਜਿਵੇਂ ਮਹਾਰਾਜ ਦੀ ਬਾਣੀ 'ਚ ਬਚਨ ਆਉਂਦੇ ਆ ਕਿ ਤੁਹਾਡਾ ਸ਼ਬਦ ਰੂਪੀ ਚਰਨ ਸਾਡੇ ਹਿਰਦੇ ਦੇ ਵਿੱਚ ਵਸੇ। ਮਹਾਰਾਜ ਦੇ ਚਰਨ ਸ਼ਬਦ ਹੀ ਹੈ, ਹੋਰ ਕੋਈ ਚਰਨ ਨਹੀਂ। ਦੁਨਿਆਵੀ ਤੌਰ ਤੇ ਮਹਾਰਾਜ ਸ਼ਬਦਾਂ ਰੂਪ ਹੈ, ਮਹਾਰਾਜ ਦਾ ਸਾਰਾ ਸਰੀਰ ਹੀ ਸ਼ਬਦਾਂ ਰੂਪ ਹੈ ਤੇ ਚਰਨ ਵੀ ਸ਼ਬਦਾਂ ਰੂਪ ਹੈ। ਜਿਹਨੇ ਮਹਾਰਾਜ ਦੇ ਚਰਨਾਂ ਦਾ ਧਿਆਨ ਧਰਨਾ, ਸ਼ਬਦਾਂ ਦਾ ਧਿਆਨ ਕਰੇ। ਕਈ ਆਣ ਕਰਕੇ ਕਹਿੰਦਾ ਹੀ ਝੁਕੀ ਜਾਂਦੇ ਆ ਕਿ ਮਹਾਰਾਜ ਦੇ ਚਰਨ। ਹਾਂ, ਭਾਵਨਾ ਕਿਸੇ ਦੀ ਹੋਵੇ ਤੇ ਮਹਾਰਾਜ ਦੇ ਅੱਗੇ ਝੁੱਕ ਕੇ ਅੱਗੇ ਡੰਡੌਤ ਕਰੇ, ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਪਰ ਬਾਹਰੀ ਤੌਰ ਤੇ ਕੱਲਾ ਇਹੋ ਹੀ ਅਡੰਬਰ ਰਚੀ ਜਾਣਾ, ਇਹ ਕੋਈ ਸਹੀ ਕੰਮ ਨਹੀਂ, ਇਹ ਮਰਿਆਦਾ ਦੇ ਵਿੱਚ ਨਹੀਂ। ਜੇ ਅਸਲੀ ਚਰਨ ਝੁਕਣੇ ਆ ਨਾ, ਜੇ ਅਸਲੀ ਚਰਨ ਹਿਰਦੇ ਦੇ ਵਿੱਚ ਗ੍ਰਹਿਣ ਕਰਨੇ ਆ ਤੇ ਉਹ ਹੈ ਮਹਾਰਾਜ ਦਾ ਸ਼ਬਦ। ਹਿਰਦੇ ਤੇ ਝੁਕਣੇ ਤੇ ਕਿਹੜਾ ਹਿਰਦੇ ਝੁਕੀ ਜਾਏ ਜਿੰਨਾ ਮਰਜ਼ੀ। ਵਾਲੇ ਪਾਸੇ ਦੌੜਦਾ ਉਹ ਮਨ ਛੋਟਾ, ਜਿਹੜਾ ਰੱਬ ਤੋਂ ਦੂਰ ਮਰਦਾ। ਪਰ ਮਹਾਰਾਜ ਕਹਿੰਦੇ ਕਿ ਭਾਈ ਉਹ ਮਨ ਤੇਰਾ ਨਹੀਂ, ਆਹ ਮਨ ਤੇਰਾ ਜਿਹਦੇ ਵਿੱਚ ਰੱਬ ਵਸਦਾ, ਜਿਹਦੇ ਵਿੱਚ ਰੱਬ ਦਾ ਗਿਆਨ ਹੋਵੇ, ਇਹ ਮਨ ਅਸਲੀ ਤੇਰਾ। ਰਹਾਉ। ਇਸ ਰਾਗ ਦੇ ਕਰਕੇ ਅੱਗੇ ਕਥਨ ਕਰਦੇ ਹਨ। ਆਪ ਮੰਗਲ ਕੋ ਅੱਗੇ ਬੇਨਤੀ ਆ ਕਰਿਆ ਕਰੋ ਕਿ ਇਹ ਮਨ ਤੇਰਾ ਨਹੀਂ, ਆਹ ਮਨ ਲੋਕੀ ਭਰਾ ਉਹ ਸਾਡਾ ਭਰਾ ਦਾ ਗੁਰੂ ਸਾਹਿਬ ਦਾ ਭਰਾ ਅੱਗੇ ਸਾਨੂੰ ਉਪਦੇਸ਼ ਦਿੰਦੇ ਆ ਕਿ ਅਸੀਂ ਜਦੋਂ ਭਰਾ ਬਣ ਕੇ ਪਤੀ ਬਣ ਕਰਕੇ ਤੇਰੇ ਅੱਗੇ ਬੇਨਤੀ ਕਰਦੇ ਹਾਂ।
ਨਹੀਂ, ਨਹੀਂ, ਠੀਕ ਹੈ।
ਪੀੜੀ ਪਤਾ ਕਿੱਡੀ ਸਵਾਦੀ ਲੱਗਦੀ ਸੀ।
ਓਏ, ਪੀੜੀ ਦੇ
ਜ਼ੋਰ ਨਹੀਂ ਲੱਗਦਾ ਇਹਦੇ ਨਾਲ। ਰਾਤ ਨੂੰ ਡੋਲੇ ਪੀਂਦੇ।
ਲਾਗੇ ਦੇ।
ਬਸ ਬਸ, ਤੇ ਚਟਨੀ ਨਾਲ ਸਮੈਲ।
ਨੌਜਵਾਨਾਂ, ਪਰ ਸਾਹਮਣੇ ਮੈਂ ਦੇਖਦਾ ਇਸ ਸਮੇਂ ਖੇਡ ਮੈਦਾਨ ਅੰਦਰ ਉਹ ਤਿਆਰਾ ਮੁੰਡਾ ਮੇਰੇ ਪੰਜਾਬੀ ਵੀਰੋ, ਵੱਜ ਗਈ ਆਊਟ ਤੇ ਪੁਆਇੰਟ ਜਿਹੜਾ ਫੇਰ ਜਾ ਜੁੜਿਆ ਇਸ ਸਮੇਂ ਬਾਸਰਕੇ ਦੇ ਖਾਤੇ। ਬਾਈ ਭੂਰਾ ਤੇ ਰਾਜੋਕੇ ਕਿੱਥੇ ਨੇ ਟੀਮਾਂ? ਬਾਈ ਭੂਰਾ ਤੇ ਰਾਜੋਕੇ ਟੀਮਾਂ ਗਰਾਊਂਡ ਦੇ ਲਾਗੇ ਰਹਿਣ, ਸਾਡੀ ਬੇਨਤੀ ਆ। ਭੂਰਾ ਕੋਨਾ ਤੇ ਰਾਜੋਕੇ। 5-2 ਪੁਆਇੰਟ ਨੇ ਚੱਲਦੇ ਮੈਚ ਦੇ। ਇਸ ਤੋਂ ਅਗਲੇ ਮੈਚ ਦੀ ਟੀਮਾਂ ਰੈਡੀ ਹੋਣ। ਸਰਦਾਰ ਸਰਬਜੀਤ ਸਿੰਘ ਜੀ ਬੜੇ ਸਤਿਕਾਰ। ਵਾਹ ਓ ਜਰਮਨ, ਕਮਾਲ ਦੀ ਬਾਲ ਹਿੱਟ ਕਰਦਾ ਮੇਰੇ ਵੀਰੋ। ਤੇ ਸਭ ਤੋਂ ਵੱਡੀ ਗੱਲ ਆ, ਮੁੰਡਾ ਪਾਸ ਨਹੀਂ ਤੋੜਦਾ, ਲਿਬਰੋ ਦੀ ਭੂਮਿਕਾ ਵੀ ਨਿਭਾਈ ਜਾਂਦਾ ਹੈ, ਸਰਵਿਸਾਂ ਵੀ ਮਾਰਦਾ, ਉੱਠੀਆਂ ਵੀ ਮਾਰਦਾ। ਉਹ ਕਹਾਣੀ ਜਿਹੜੀ ਸਿਰੇ ਲੱਗੀ ਹੋਈ ਹੈ ਚੱਲਦੇ ਮੈਚ ਦੀ। ਪੁਆਇੰਟ ਜਿਹੜੇ 6-3। ਚੱਲ ਵੀ ਨੌਜਵਾਨਾਂ, ਕਰਵਾ ਸਰਵਿਸ। ਔਰ ਮੈਂ ਦੇਖਦਾ ਵੀ ਸਰਵਿਸ ਤੇ ਮੇਰੇ ਵੀਰੋ ਫਿਰ ਜਰਮਨ। ਖਰਾਬ ਖੇਡਿਆ ਨਾਗਾਲੈਂਡ ਦੀ ਧਰਤੀ ਤੇ ਨੌਜਵਾਨਾਂ, ਬੱਲੇ ਬੱਲੇ ਕਰਵਾਈ ਮੇਰੇ ਪੰਜਾਬੀ ਵੀਰੋ, ਕਾਲਿਆਂ ਦੇ ਮੁਲਕ ਦੀ ਧਰਤੀ ਤੇ। ਔਰ ਗੂੜ੍ਹੀਆਂ ਰਿਸ਼ਤੇਦਾਰੀਆਂ ਵੀ ਨੇ ਉਧਰ। ਔਰ ਅੱਜ ਦੇ ਖੇਡ ਮੇਲੇ ਕਹਿੰਦੇ ਖੇਡਦਾ ਨਜ਼ਰ ਆਵੇਗਾ ਗਿੱਲ ਸ਼ਹੀਦਾਂ ਵਾਲਾ। ਦੁਨੀਆ ਪਿਆਰ ਕਰਦੀ ਹੈ ਮੇਰੇ ਵੀਰੋ। ਉਹ ਇਲਾਕੇ ਦੇ ਵਿੱਚ ਐਨ ਮੇਰੇ ਵੀਰੋ ਸਿਰਾ ਲਾਇਆ ਨੌਜਵਾਨ ਨੇ। ਅੱਜ ਟੀਮ ਜਿਹੜੀ ਸ਼ਹੀਦਾਂ ਦੀ ਵੀ ਖੇਡੇਗੀ। ਬੇਨਤੀ ਹੈ ਸਾਡੀ, ਅਗਲੇ ਮੈਚ ਲਈ ਵੀ ਖਿਡਾਰੀ ਜਿਹੜੇ ਤਿਆਰੀ ਫੜ ਕੇ ਰੱਖਣਗੇ, ਭੂਰਾ ਤੇ ਰਾਜੋਕੇ। ਬਾਈ ਮੇਰੀ ਬੇਨਤੀ ਹੈ, ਟੀਮਾਂ ਸਾਡਾ ਸਾਥ ਦੇਣ। ਜਦੋਂ ਵੀਰ ਬਾਹਰ ਵੀ ਲਾ ਕੇ ਆਇਓ ਯਾਰ, ਗਰਾਊਂਡ 'ਚ ਨਾ ਆ ਕੇ ਫਾਲਤੂ ਗੱਲ ਕਰਿਓ ਮੇਰਾ ਵੀਰ, ਹੈਨਾ, ਵੀ ਉਹ ਫਿਰ ਚੰਗਾ ਜਿਹਾ ਨਹੀਂ ਲੱਗਦਾ। ਲਾਈਵ ਚੱਲਦਾ ਯਾਰ, ਫਿਰ ਅਗਲੇ ਕਹਿੰਦੇ ਆ ਵੀ ਮਾਝੇ ਦੇ ਵਿੱਚ ਹੀ ਜ਼ਿਆਦਾਤਰ ਕੰਮ ਹੁੰਦਾ ਵੀ ਕਰਾਉਂਦੇ ਪਿੰਡ ਪੱਧਰਾ, ਦੋ ਦੋ ਤਿੰਨ ਤਿੰਨ ਬਾਹਰੋਂ ਖੇਡੀ ਜਾਂਦੇ ਆ, ਕਿਉਂਕਿ ਕਮੈਂਟਾਂ ਦੇ ਵਿੱਚ ਫਿਰ ਗੱਲ ਚੱਲਦੀ ਹੈ। ਵੀ ਸਾਡੀ ਬੇਨਤੀ ਹੈ ਕਿ ਸਾਫ਼ ਸੁਥਰਾ ਕੱਪ ਆ ਬਾਈ ਪਿੰਡ ਦੇ ਵਿੱਚ, ਇਹਨੂੰ ਸਾਫ਼ ਸੁਥਰੇ ਤਰੀਕੇ ਨਾਲ ਹੀ ਮੇਰਾ ਵੀਰ ਖੇਡੋ। ਜਿੱਦਾਂ ਬਣਦੀ ਹੈ ਟੀਮਾਂ ਉਦਾਂ ਹੀ ਖੇਡੋ। ਧੰਨਵਾਦ ਤੁਹਾਡਾ। ਲਓ ਦੇਖਦੇ ਆ ਇੱਧਰੋਂ। ਵਾਹ ਬਾਈ, ਡ੍ਰੌਪ ਫੇਰ ਕਿੰਦਰ, ਕਿੰਦਰ ਬਾਸਰਕੇ ਵਾਲਾ ਮੇਰੇ ਵੀਰੋ।